ਦਿਲਜੀਤ ਨੇ ਇਹਨਾਂ ਦੇ ਬੂਥਿਆਂ 'ਚ ਚੱਪਲਾਂ ਕਿਵੇਂ ਦਿੱਤੀਆਂ, ਤੁਹਾਨੂੰ ਉਹ ਦੱਸਦਾ। ਸਵਾਦ ਵਾਲੀ ਗੱਲ ਤਾਂ ਇਹ ਆ, ਆ ਹੁਣ chal mera put four amrinder gill ਦੀ ਫਿਲਮ ਲਈ ਵੀ ਇਹ ਪੱਬਾਂ ਭਾਰ ਹੋਏ ਬੈਠੇ ਨੇ ਵੀ ਆਉਣ ਦੋ ਸਹੀ ਕੇਰਾਂ, ਫਿਰ ਇਹਨੂੰ ਵੀ ਅਸੀਂ ਬੈਨ ਕਰਾਵਾਂਗੇ। ਆਹ ਸੁਣ ਲਓ ਫਿਰ ਦਿਲਜੀਤ ਕੀ ਕਹਿੰਦਾ ਸਵਾਦ ਲੈ ਲੈ ਕੇ। ਜਿਹਨੇ ਇਹ ਵੀਡੀਓ ਪਹਿਲਾਂ ਦੇਖੀ ਹੋਈ ਨਾ ਦਿਲਜੀਤ ਦੀ, ਮੈਂ ਦਾਅਵੇ ਨਾਲ ਕਹਿਣਾ ਕਿ ਉਹ ਪੂਰੀ ਦੇਖੇ ਬਿਨਾਂ ਫੇਰ ਵੀ ਨਹੀਂ ਰਹਿ ਸਕਦਾ।
ਪੂਰੀ ਦੁਨੀਆ ਪਾਗਲ ਹੋਈ ਪਈ ਹੈ, ਚੜ੍ਹਦੀ ਕਲਾ ਤਾਂ ਸੱਚੀ।
ਲਓ ਵੀ ਦੋਸਤੋ, diljit dosanjh ਨੇ ਨਾ ਸਾਰੇ ਉਹਨਾਂ ਚੱਪੜ ਚੱਲੂਆਂ ਦੇ ਪਿਛਵਾੜਿਆਂ ਤੇ ਮੋਹਰ ਲਾਤੀ ਆ ਜਿਹੜੇ ਉਹਨੂੰ ਦੇਸ਼ ਧਰੋਹੀ ਜਾਂ ਫਿਰ ਮਰੇ ਜ਼ਮੀਰ ਵਾਲਾ ਜਾਂ ਵਿਕੇ ਹੋਏ ਜ਼ਮੀਰ ਵਾਲਾ ਕਹਿੰਦੇ ਸੀ, ਜਿਵੇਂ ਕਿ ਜਿਵੇਂ ਕਿ ਟਕਲਾ anupam kher, ਟਕਲਾ bprak, ਪੰਜ ਫੁੱਟ ਦਾ guru randhawa ਤੇ ਇੱਕ ਹੋਰ ਜਿਹੜੇ ਸਭ ਤੋਂ ਵੱਡੇ ਸਭ ਤੋਂ ਵੱਧ ਸਪਰਿੰਗ ਵਾਲੇ ਬਾਂਦਰ ਵਾਂਗ ਉੱਭੜਦੇ ਸੀ ਨਾ ਛਾਲਾਂ ਮਾਰ ਮਾਰ, FWICE ਵਾਲੇ, ਜਿਹੜੀ ਫਿਲਮ ਫੈਡਰੇਸ਼ਨ ਆ ਜੀ bollywood ਦੀ, ਜਿਹੜੇ ਕਹਿੰਦੇ ਸੀ ਨਾ ਇਹਦਾ ਅੱਜ ਤੋਂ ਬਾਅਦ ਕੋਈ ਗਾਣਾ ਰਿਲੀਜ਼ ਹੋਣ ਦਈਏ, ਨਾ ਅਸੀਂ ਗਾਣੇ ਤੇ ਫਿਲਮ ਦੀ ਸ਼ੂਟਿੰਗ ਹੋਣ ਦਈਏ, ਅਸੀਂ ਤਾਂ ਜੀ ਇਹ ਬੰਦੇ ਨੂੰ ਬਿਲਕੁਲ ਟੋਟਲੀ ਬੈਨ ਕਰਤਾ। ਮੈਂ ਕਹਿੰਦਾ ਸਾਰਿਆਂ ਦੇ ਮੂੰਹਾਂ ਦੇ ਵਿੱਚ ਨਾ ਚੱਪਲ ਪਾ ਕੇ ਉੱਪਰੋਂ diljit dosanjh ਨੇ ਗੋਹੇ ਨਾਲ ਪੋਚਾ ਫੇਰਤਾ ਵੀ ਸਾਲਿਓ ਤੁਹਾਨੂੰ ਹੁਣ ਸਾਹ ਵੀ ਨਾ ਆਵੇ। ਉਹ ਕਿਵੇਂ? ਇਹ ਕਹਿੰਦੇ ਸੀ ਨਾ ਕਿ ਜੀ ਦਿਲਜੀਤ ਬਸ ਹੁਣ ਤਾਂ ਬੈਨ ਆ। ਪਹਿਲਾਂ ਮੈਂ ਤੁਹਾਨੂੰ ਇੱਕ ਪੁਆਇੰਟ ਦੱਸਦਾ, ਫਿਰ ਮੈਂ ਤੁਹਾਨੂੰ ਇੱਕ ਵੀਡੀਓ ਦਿਖਾ ਕੇ ਜਾਊਂਗਾ ਦਿਲਜੀਤ ਦੀ ਜਿੱਥੇ ਉਹਨੇ ਠੋਕੇ ਨੇ ਸਾਰੇ ਇਹ, ਉਹ ਜ਼ਰੂਰ ਦੇਖ ਕੇ ਜਾਇਓ, ਤੁਹਾਨੂੰ ਸਵਾਦ ਹੀ ਆਊਗਾ। ਪਰ ਤੁਸੀਂ ਇਹ ਸੋਚੋ, ਜਦੋਂ ਜੀ ਬਾਰਡਰ ਟੂ ਫਿਲਮ ਤੇ ਰੌਲਾ ਪੈ ਗਿਆ, ਕਹਿੰਦੇ ਵੀ ਦਿਲਜੀਤ ਨੂੰ ਜੀ ਬਾਰਡਰ ਟੂ ਚੋਂ ਬਾਹਰ ਕਰ ਦਿਓ, ਇਹ ਅੰਨੇ ਭਗਤ ਕਹਿੰਦੇ ਸੀ, ਚਮਚੇ, ਕਿਹਦੇ ਚਮਚੇ, ਸਮਝ ਗਏ ਨਾ?
ਭਾਈਓ ਬਹਿਨੋ।
ਫੇਰ ਜੀ ਜਿਹੜਾ ਉਹ ਫਿਲਮ ਦਾ ਪ੍ਰੋਡਿਊਸਰ ਆ, ਟੀ ਸੀਰੀਜ਼ ਦਾ ਮਾਲਕ bhushan Kumar, ਉਹ ਕਹਿੰਦਾ ਜੀ ਮੈਂ ਰਿਕੁਐਸਟ ਕਰਦਾ FWICE ਵਾਲਿਓ ਤੇ ਭਾਰਤ ਦੇਸ਼ ਦੇ ਲੋਕੋ, ਮੇਰੀ ਫਿਲਮ ਪਚਾਸੀ ਪਰਸੈਂਟ ਸ਼ੂਟ ਹੋ ਚੁੱਕੀ ਆ, ਮੇਰਾ ਬਹੁਤ ਨੁਕਸਾਨ ਹੋ ਜੂ, ਆਹ ਫਿਲਮ ਕਰ ਲੈਣ ਦਿਓ, ਅੱਗੇ ਤੋਂ ਮੈਂ ਇਹਨੂੰ ਕਿਸੇ ਫਿਲਮ 'ਚ ਨਹੀਂ ਲੈਂਦਾ। ਹਾਲਾਂਕਿ ਫਿਲਮ 'ਚ ਨਾਂ ਲੈਣ ਵਾਲੀ ਜਿਹੜੀ ਗੱਲ ਆ ਇਹ ਫੇਕ ਹੀ ਸੀ, ਉਹਨੇ ਕਿਹਾ ਨਹੀਂ ਸੀ। ਯਾਰ ਤੁਸੀਂ ਇੱਥੇ ਇਹ ਸੋਚਦੇ ਹੋ ਵੀ ਅੱਛਾ ਜੀ ਜਿਹੜੀ ਫਿਲਮ ਮੌਕੇ ਤੇ ਸ਼ੂਟਿੰਗ ਚੱਲ ਰਹੀ ਆ, ਉਹ ਤਾਂ ਜੀ ਇਹ ਕਹਿੰਦੇ ਵੀ ਮੈਂ ਹੱਥ ਬੰਨੇ ਜੀ ਮੇਰਾ ਕਰੋੜਾਂ ਰੁਪਇਆ ਦਾ ਨੁਕਸਾਨ ਹੋ ਜੂ, ਫਿਲਮ ਮੇਰੀ ਪਚਾਸੀ ਪਰਸੈਂਟ ਸ਼ੂਟ ਹੋ ਗਈ, ਹੋ ਲੈਣ ਦਿਓ, ਹੁਣ ਤਾਂ ਹੁਣ ਤਾਂ ਇਹ ਹੋ ਨਹੀਂ ਸਕਦਾ। ਅੱਛਾ ਤੇ sardarji three film ਤਾਂ ਪੂਰੀ ਪਹਿਲਾਂ ਹੀ ਪਹਿਲਗਾਮ ਦੇ ਹਮਲੇ ਤੋਂ ਸ਼ੂਟ ਹੋ ਚੁੱਕੀ ਸੀ, ਹੈਂ, ਫਿਰ ਉਹ ਕਿਉਂ ਬੈਨ ਤੇ bhushan Kumar ਨੂੰ ਕਿਉਂ ਇਹ ਛੋਟ ਦਿੱਤੀ ਗਈ? ਇੱਥੋਂ ਪਤਾ ਲੱਗਦਾ ਨਾ ਕਿ ਸਾਡੇ ਪੰਜਾਬੀਆਂ ਨਾਲ ਕਿਵੇਂ ਵਿਤਕਰਾ ਕੀਤਾ ਜਾਂਦਾ। ਦੂਜਾ ਪੁਆਇੰਟ ਆ, ਹੁਣ chal mera put four amrinder gill ਦੀ ਫਿਲਮ ਲਈ ਵੀ ਇਹ ਪੱਬਾਂ ਭਾਰ ਹੋਏ ਬੈਠੇ ਨੇ ਵੀ ਆਉਣ ਦੋ ਸਹੀ ਕੇਰਾਂ, ਫਿਰ ਇਹਨੂੰ ਵੀ ਅਸੀਂ ਬੈਨ ਕਰਾਵਾਂਗੇ। ਚੱਲ ਮੇਰਾ ਪੁੱਤ ਵੀ ਪਹਿਲਾਂ ਹੀ ਸ਼ੂਟ ਹੋਈ ਹੋਈ ਆ। ਜਿਹੜੀਆਂ ਫਿਲਮਾਂ ਪਾਕਿਸਤਾਨੀ ਹਮਲੇ ਤੋਂ ਬਹੁਤ ਪਹਿਲਾਂ, ਪਾਕਿਸਤਾਨੀ ਹਮਲਾ ਤਾਂ ਹੁਣ ਇਹ ਕਹਿੰਦੇ ਨੇ, ਅਸਲ 'ਚ ਵਿਚਲੀ ਗੱਲ ਕੋਈ ਹੋਰ ਆ, ਜੇ ਮੈਂ ਖੋਲ੍ਹ ਕੇ ਦੱਸਦਾ ਤਾਂ ਅੰਨੇ ਭਗਤ ਆ ਜਾਂਦੇ ਨੇ ਮੈਨੂੰ ਦੇਸ਼ ਧਰੋਹੀ ਕਹਿਣ। ਚਲੋ ਉਹ ਮੈਟਰ ਹੋਰ ਆ ਜੀ, ਉਹ ਵੀ ਕਦੇ ਖੋਲ੍ਹਾਂਗੇ ਪਰਤਾਂ। ਤੇ ਦੋਨੇ ਫਿਲਮਾਂ ਜਿਹੜੀਆਂ ਪਹਿਲਾਂ ਸ਼ੂਟ ਹੋ ਚੁੱਕੀਆਂ ਉਹ ਆਖੇ ਜੀ ਬੈਨ ਕਰ ਦਿਓ, ਤੇ ਜਿਹੜੀ ਹਲੇ ਵਿੱਚ ਵਿਚਾਲੇ ਆ ਉਹਨੂੰ ਛੋਟ ਦੇ ਦਿਓ ਜੀ, ਕੋਈ ਗੱਲ ਨਹੀਂ, ਦਿਲਜੀਤ ਕਰ ਲਵੇ ਬਾਰਡਰ ਟੂ 'ਚ, ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਸਾਲੇ ਉਹ ਐਂ ਦੱਸੋ, sardarji three ਤੇ ਜਿਹਦੇ ਪੈਸੇ ਲੱਗੇ ਨੇ ਉਹ ਕਿਸੇ ਦੇ ਪੈਸੇ ਨਹੀਂ? chal mera put four ਤੇ ਜਿਹੜੇ ਪੈਸੇ ਲੱਗੇ ਨੇ ਉਹ ਕਿਸੇ ਦੇ ਪੈਸੇ ਨਹੀਂ? ਇਕੱਲਾ ਟੀ ਸੀਰੀਜ਼ ਵਾਲੇ ਦਾ ਤੁਹਾਨੂੰ ਨੁਕਸਾਨ ਦਿਖਦਾ। ਮੈਂ ਤਾਂ ਹੀ ਕਹਿਣਾ ਆ ਜਿਹੜੇ ਮੈਨੂੰ ਨਾ ਮੇਰੇ ਕਈ ਹਿੰਦੂ ਭਰਾ ਜਿਹੜੇ ਤਾਂ ਪੜ੍ਹੇ ਲਿਖੇ ਸਮਝਦਾਰ ਨੇ, ਮੈਂ ਸਾਰਿਆਂ ਨੂੰ ਬਹੁਤ ਪਿਆਰ ਕਰਦਾ, ਮੈਂ ਸਾਰੇ ਧਰਮਾਂ ਦੀ ਦਿਲ ਤੋਂ ਰਿਸਪੈਕਟ ਕਰਦਾ, ਪਰ ਕੁਝ ਪ੍ਰੋਪੇਗੈਂਡਾ ਮਾਈਂਡ ਦੇ ਲੋਕ ਮੈਨੂੰ ਕਹਿੰਦੇ ਨੇ ਤੂੰ ਨਫ਼ਰਤ ਫੈਲਾਉਣਾ, ਤੂੰ ਸਾਡੇ ਧਰਮ ਦੇ ਖਿਲਾਫ ਬੋਲਦਾ। ਮੈਂ ਧਰਮ ਦੇ ਖਿਲਾਫ ਨਹੀਂ, ਮੈਂ ਉਹਨਾਂ ਲੀਚੜਾਂ ਦੇ ਖਿਲਾਫ ਬੋਲਦਾ ਜਿਹੜੇ ਸਾਲੇ ਕਹਿੰਦੇ ਨੇ ਜੀ ਇਹ ਪੰਜਾਬੀ ਫਿਲਮਾਂ ਬੈਨ ਕਰ ਦਿਓ, ਹਿੰਦੀ ਫਿਲਮ ਕੋਈ ਗੱਲ ਨਹੀਂ। ਤੇ ਹੁਣ ਆਜੋ ਜੀ ਦਿਲਜੀਤ ਨੇ ਇਹਨਾਂ ਦੇ ਬੂਥਿਆਂ 'ਚ ਚੱਪਲਾਂ ਕਿਵੇਂ ਦਿੱਤੀਆਂ, ਤੁਹਾਨੂੰ ਉਹ ਦੱਸਦਾ। ਸਵਾਦ ਵਾਲੀ ਗੱਲ ਤਾਂ ਇਹ ਆ, ਇਹ ਕਹਿੰਦੇ ਸੀ ਅਸੀਂ ਕੋਈ ਫਿਲਮ ਨਹੀਂ ਕਰਨ ਦੇਣੀ। ਬਾਰਡਰ ਟੂ ਦੀ ਚੱਲਦੀ ਸ਼ੂਟਿੰਗ ਦੇ ਵਿੱਚ bollywood ਦਾ ਬਹੁਤ ਵੱਡਾ ਡਾਇਰੈਕਟਰ ਜਿਹਦਾ ਨਾਮ ਹੈ anees bazmee, ਜਿਹਨੇ welcome film ਬਣਾਈ, ਅਕਸ਼ੇ ਕੁਮਾਰ, ਨਾਨਾ ਪਾਟੇਕਰ ਤੇ ਅਨਿਲ ਕਪੂਰ ਨੂੰ ਲੈ ਕੇ welcome back ਬਣਾਈ, ਨੋ ਐਂਟਰੀ ਬਣਾਈ ਪਹਿਲਾਂ, ਉਹਨੇ ਬਹੁਤ ਵੱਡੀਆਂ ਵੱਡੀਆਂ ਫਿਲਮਾਂ ਕੀਤੀਆਂ ਨੇ, ਬਹੁਤ ਵੱਡਾ ਹਿੱਟ ਡਾਇਰੈਕਟਰ ਆ। ਉਹ ਪੂੰਛ ਮਾਰਦਾ ਪਿੱਛੇ ਪਿੱਛੇ ਆਇਆ ਬਾਰਡਰ ਟੂ ਦੀ ਸ਼ੂਟਿੰਗ ਤੇ ਆ ਕੇ ਤੇ ਆਪਦੀ ਨਵੀਂ ਫਿਲਮ ਨੋ ਐਂਟਰੀ ਟੂ, ਜਿਹੜਾ ਪਿਛਲੀ ਫਿਲਮ ਦਾ ਸੀਕੁਅਲ ਬਣ ਰਿਹਾ, ਉਹਦੀ ਉਹਨੂੰ ਕਹਾਣੀ ਬਾਰਡਰ ਟੂ ਦੇ ਸੈੱਟ ਤੇ ਸੁਣਾ ਕੇ ਗਿਆ। ਦਿਲਜੀਤ ਕਹਿੰਦਾ ਜੇ ਆਉਣਾ ਇੱਥੇ ਆ ਜਾਓ, ਮੇਰੇ ਕੋਲੇ ਸਮਾਂ ਨਹੀਂ ਹੈ।
ਤੇ ਬੋਨੀ ਕਪੂਰ, ਅਨਿਲ ਕਪੂਰ ਦਾ ਵੱਡਾ ਭਾਈ, ਜਿਹੜਾ bollywood ਦਾ ਟੌਪ ਪੰਜ ਜਿਹੜੇ ਵੱਡੇ ਪ੍ਰੋਡਿਊਸਰ ਨੇ, ਬਹੁਤ ਵੱਡਾ ਪ੍ਰੋਡਿਊਸਰ ਆ, ਉਹ ਨੋ ਐਂਟਰੀ ਤੇ ਪੈਸਾ ਲਾ ਰਿਹਾ। ਉਹ ਦੋਨੇ ਜਾਣੇ ਦਿਲਜੀਤ ਮੂਹਰੇ ਹੱਥ ਬੰਨੀ ਬੈਠੇ ਸੀ ਤੇ ਸਟੋਰੀਆਂ ਸੁਣਾ ਰਹੇ ਸੀ, ਭਾਜੀ ਆਹ ਸਟੋਰੀ ਆ, ਆਹ ਸਟੋਰੀ ਆ, ਠੀਕ ਹੈ ਜੀ, ਨੋ ਐਂਟਰੀ ਆ ਰਹੀ ਆ। ਤੇ ਇੱਕ ਹੋਰ ਫਿਲਮ ਹੈ ਜੀ, ਉਹ ਹੁਣ ਦਿਲਜੀਤ ਦੇ ਮੂੰਹੋਂ ਹੀ ਸੁਣ ਲਓ ਤੁਸੀਂ, ਉਹ ਪਤੰਦਰ ਬਾਹਲੇ ਸਵਾਦ ਨਾਲ ਦੱਸਦਾ ਗੱਲ। ਤੇ ਗੱਲ ਸੁਣ ਲਓ ਪੰਜਾਬੀਓ, ਪੰਜਾਬੀ ਹੋਣ ਦੇ ਨਾਂ ਤੇ ਅਸੀਂ ਇੰਨਾ ਤਾਂ ਕਰ ਸਕਦੇ ਹਾਂ, ਪੈਸਾ ਤਾਂ ਕੋਈ ਲੱਗਦਾ ਨਹੀਂ, ਵੀਡੀਓ ਨੂੰ ਲਾਈਕ ਤੇ ਇੱਕ ਕਮੈਂਟ ਤਾਂ ਲਿਖ ਸਕਦੇ ਹਾਂ, ਗਰਮਾ ਗਰਮ ਪ੍ਰਸ਼ਾਦ ਦੇ ਕੇ। ਪੰਜਾਬ ਦੇ ਜਿਹੜੇ ਵਿਰੋਧੀ ਬੈਠੇ ਨੇ, ਪੰਜਾਬੀਆਂ ਦੇ ਵਿਰੋਧੀ ਨੇ, ਜਿਹੜੇ ਪੱਗ ਦੇ ਵਿਰੋਧੀ ਨੇ, ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਜੇ ਦਿਲ ਕਰਦਾ ਹੁੰਦਾ ਸ਼ੇਅਰ ਕਰ ਦੋ ਤਾਂ ਤਾਂ ਬਾਹਲੀ ਧੰਨਵਾਦ ਤੇ ਸੋਨੇ ਤੇ ਸੁਹਾਗਾ ਹੋ ਜਾ। ਆਹ ਸੁਣ ਲਓ ਫਿਰ ਦਿਲਜੀਤ ਕੀ ਕਹਿੰਦਾ ਸਵਾਦ ਲੈ ਲੈ ਕੇ। ਜਿਹਨੇ ਇਹ ਵੀਡੀਓ ਪਹਿਲਾਂ ਦੇਖੀ ਹੋਈ ਨਾ ਦਿਲਜੀਤ ਦੀ, ਮੈਂ ਦਾਅਵੇ ਨਾਲ ਕਹਿਣਾ ਕਿ ਉਹ ਪੂਰੀ ਦੇਖੇ ਬਿਨਾਂ ਫੇਰ ਵੀ ਨਹੀਂ ਰਹਿ ਸਕਦਾ। ਲਾਈਕ ਤਾਂ ਹੁਣੀ ਦੱਬ ਦਿਓ ਚੱਲਦੀ ਵੀਡੀਓ 'ਚ, ਤੇ ਕਮੈਂਟ ਮੈਨੂੰ ਪਤਾ ਤੁਸੀਂ ਕਰ ਹੀ ਦੋਗੇ ਜਿਹੜੇ ਪੰਜਾਬ ਨੂੰ ਪਿਆਰ ਕਰਦੇ ਨੇ। ਲਓ ਨਜ਼ਾਰੇ ਦੇਖੋ ਵੀਡੀਓ ਜੀ।
ਸਾਵਧਾਨ, border two shot one take two. ਥੋੜੀ ਭਾਈ ਨੂੰ ਬਾਰਿਸ਼ ਆ ਗਈ, पर टेंशन मित्रों को है नहीं, कोई नहीं, हम मजे करेंगे। <laughs> ये बॉर्डर के डायरेक्टर साहब शूटिंग छोड़ के हमारे साथ ही बैठ गए, कहते पहले आप ही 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 कर लो, बाद में हम शूटिंग कर लेंगे। Anees bazmee bollywood के डायरेक्टर के डायरेक्टर चढ़े हुए हैं। बजमी साहब स्टोरी सुना रहा है, मेरे फेवरेट डायरेक्टर है। इधर बोनी कपूर जी कहते इश्क दी गली में नो एंट्री। नहीं नहीं ठीक कह रहे हो तुसी बजमी साहब, ठीक कह रहे हो। My God my favourite Jassi जैसी कोई नहीं।
ਮੈਂ ਸਭ ਤੋਂ ਪਹਿਲੇ ਪੁੱਛਿਆ, ਮੈਂ ਕਿਹਾ ਉਹ ਸਭ ਛੱਡੋ, ਮੈਨੂੰ ਪਹਿਲਾਂ ਦੱਸੋ ਮੇਰਾ ਸੀਨ ਹੈ ਕਿ ਨਹੀਂ। ਪੂਰੀ ਦੁਨੀਆ ਪਾਗਲ ਹੋਈ ਪਈ ਹੈ। ਚੜ੍ਹਦੀ ਕਲਾ ਤੁਹਾਨੂੰ ਸੱਚੀ।
और जो कॉफी लवर है एक बार गूठा दिखाइए और बताइए आप कितना प्यार करते हैं कॉफी को। खत्म, bye bye, tata, good bye, गया।